ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਇੱਕ ਵਾਰੀ ਫੇਰ ਨਵੀਂ ਤੇ ਵਧੀਆ ਵੀਡੀਓ ਦੇ। ਬਾਕੀ ਤੁਹਾਨੂੰ ਖੋਲ ਕੇ ਦਿਖਾਉਂਦੇ ਆਪਾਂ। ਬਾਕੀ ਇਹਦੇ ਵਿੱਚ ਲੇਅਰ ਬਾਈ ਲੇਅਰ ਇਹਦੇ ਵਿੱਚ ਪਰਤਾਂ ਹੁੰਦੀਆਂ ਤਿੰਨ। ਹੁਣ ਕੰਪਨੀ ਨੇ ਇਹ ਕਿਉਂ ਲਾਇਆ ਇੰਜਨ ਦੇ ਵਿੱਚ, ਸਵਰਾਜ ਟਰੈਕਟਰ ਦੇ ਵਿੱਚ ਇਹ ਕਿਉਂ ਲਾਇਆ? ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰੀ ਫੇਰ ਨਵੀਂ ਤੇ ਵਧੀਆ ਵੀਡੀਓ ਦੇ ਵਿੱਚ। ਲਓ ਵੀ ਸੱਜਣੋ, ਅੱਜ ਗੱਲਬਾਤ ਕਰਦੇ ਹਾਂ ਆਪਾਂ ਜਿਹੜਾ ਕਿ ਆਪਾਂ XM tractor ਜਿਹੜਾ ਸਵਰਾਜ ਤਿਆਰ ਕਰ ਰਹੇ ਹਾਂ। ਤੇ ਸੋ ਸੱਜਣੋ, ਅੱਜ ਉਸ ਟਰੈਕਟਰ ਦਾ ਜਿਹੜਾ ਵਰਕ ਆਪਾਂ ਸਟਾਰਟ ਕਰਤਾ, ਵਾਸ਼ ਕਰਨ ਲੱਗ ਗਏ ਆਪਾਂ ਪਾਰਟਸ ਉਹਦਾ ਜਿਹੜਾ ਵੀ ਆਪਾਂ ਉਹਦੇ ਵਿੱਚ ਫਿੱਟ ਕਰਨਾ ਸਾਰਾ, ਤੇ ਤੁਹਾਨੂੰ ਦਿਖਾਉਂਦੇ ਆ ਉਹਦਾ ਕਿਹੜਾ ਪਾਰਟਸ ਆਪਾਂ ਵਾਸ਼ ਕੀਤਾ ਤੇ ਕੀ ਗੱਲਬਾਤ ਆ। ਬਾਕੀ ਵੀਡੀਓ ਨੂੰ ਤੁਸੀਂ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਿਆ ਕਰੋ, ਤਾਂ ਜੋ ਤੁਹਾਨੂੰ ਕੁਝ ਨਾ ਕੁਝ ਉਹ 'ਚ ਦੇਖਣ ਨੂੰ ਮਿਲੇ ਤੇ ਸਿੱਖਣ ਨੂੰ ਮਿਲੇ ਕੁਝ। ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ ਗੱਲਬਾਤ ਕੋਈ ਮੇਨ ਚੀਜ਼ ਦੇ ਉੱਪਰ, ਤੁਹਾਡੇ ਨਾਲ ਕਰਾਂਗੇ ਇਨਫੋਰਮੇਸ਼ਨ ਆਪਾਂ ਸਾਂਝੀ ਅੱਜ ਦੀ ਵੀਡੀਓ ਦੇ ਵਿੱਚ। ਤੇ ਸੋ ਇਨਫੋਰਮੇਸ਼ਨ ਦੇਣ ਤੋਂ ਪਹਿਲਾਂ ਤੁਹਾਨੂੰ ਪਹਿਲਾਂ ਟਰੈਕਟਰ ਤੇ ਨਿਗਾਹ ਮਰਾਉਂਦੇ ਆ, ਜਿਹੜਾ ਕਿ ਪਾਰਟਸ ਆਪਾਂ ਵਾਸ਼ ਕਰ ਰਹੇ ਆ, ਤੇ ਕੀ ਗੱਲਬਾਤ ਆ ਤੇ ਕੀ ਉਹਦੇ ਵਿੱਚ ਆਪਾਂ ਨੂੰ ਨੁਕਸ ਮਿਲਿਆ ਇੱਕ ਹੋਰ, ਠੀਕ ਹੈ ਜੀ। ਬਾਕੀ ਤੁਹਾਨੂੰ ਮੋਟਾ-ਮੋਟਾ ਪਹਿਲਾਂ ਵਿਖਾਉਣ ਤੋਂ ਪਹਿਲਾਂ ਦੱਸ ਹੀ ਦੇਵਾਂ ਸੱਜਣੋ, ਜਦੋਂ ਆਪਾਂ ਕਿਸੇ ਵੀ ਟਰੈਕਟਰ ਦਾ ਇੰਜਨ ਓਵਰਹਾਲ ਕਰਦੇ ਆ ਤਾਂ ਸਭ ਤੋਂ ਪਹਿਲਾਂ ਆਪਣਾ ਜ਼ਰੂਰੀ ਕੰਮ ਹੁੰਦਾ ਸੱਜਣੋ ਉਹਦੀ ਸਫਾਈ ਹੋਣੀ ਇੰਜਨ ਦੀ ਪ੍ਰੋਪਰ ਢੰਗ ਨਾਲ। ਜੇ ਮੰਨ ਲਓ ਕੋਈ ਗੈਲਰੀਆਂ ਆਪਣੀਆਂ ਬੰਦ ਆ, ਜਾਂ ਕੋਈ ਬਲੌਕੇਜ ਦੀ ਗੈਲਰੀ ਬੰਦ ਆ, ਜਾਂ ਆਪਣਾ ਕ੍ਰੈਂਕ ਸ਼ਾਫਟ ਦੀ ਕੋਈ ਗੈਲਰੀ ਬੰਦ ਆ, ਜਾਂ ਕੋਈ ਉਦੋਂ ਆਪਣੇ ਟਰੈਕਟਰ ਦੇ ਵਿੱਚ ਪ੍ਰੋਬਲਮ ਆਉਂਦੀ ਆ। ਸਿਰਫ ਇਹ ਆਪਣੇ ਸਰੀਰ ਦੀ ਤਰ੍ਹਾਂ ਹੀ ਕੰਮ ਕਰਦਾ ਕੋਈ ਵੀ ਬਲੌਕ ਆ ਜਾਂ ਇੰਜਨ। ਹੁਣ ਮੰਨ ਲਓ ਕੋਈ ਵੀ ਆਪਣੇ ਸਰੀਰ ਦੇ ਵਿੱਚ ਕੋਈ ਨਾੜੀ ਜਾਂ ਕੋਈ ਬਲੌਕੇਜ ਹੋ ਜੇ, ਆਪਾਂ ਨੂੰ ਵੇਖ ਲਓ ਕਿੰਨਾ ਪ੍ਰੋਬਲਮ ਪੈ ਜਾਂਦੀ ਸਰੀਰ ਦੇ ਵਿੱਚ ਕੋਈ ਨਾ ਕੋਈ ਨਿੱਕੀ ਜਿਹੀ ਆਪਣੀ ਪ੍ਰੋਬਲਮ ਦੇ ਨਾਲ। ਇਸੇ ਤਰ੍ਹਾਂ ਟਰੈਕਟਰ ਲਾਈਨ ਵੀ ਇੱਕ ਇਨਸਾਨ ਤੋਂ ਹੀ ਬਣਾਇਆ ਗਿਆ ਇੰਜਨ, ਠੀਕ ਹੈ ਜੀ। ਤੁਹਾਨੂੰ ਪਤਾ ਉੱਦਾਂ ਹੀ ਹਾਰਟ ਹੁੰਦਾ ਤਾਂ ਉੱਦਾਂ ਹੀ ਸਾਹ ਲੈਂਦਾ, ਉੱਦਾਂ ਹੀ ਸਾਰਾ ਵਿੱਚ ਫਾਇਰਿੰਗ ਹੁੰਦੀ ਹੈ, ਠੀਕ ਹੈ ਜੀ। ਤੇ ਸੋ ਅੱਜ ਤੁਹਾਨੂੰ ਦਿਖਾਉਂਦੇ ਆ ਕਿ ਕਿਹੜੀਆਂ ਆਪਣੀਆਂ ਇਹਦੇ ਵਿੱਚ ਗੈਲਰੀਆਂ ਬੰਦ ਆ, ਤੇ ਸਾਰਾ ਤੁਹਾਨੂੰ ਇਸ ਵਲੌਗ ਦੇ ਵਿੱਚ ਦੇਖਣ ਨੂੰ ਮਿਲੂਗਾ। ਤੇ ਬਾਕੀ ਐਂਡ ਤੇ ਸਾਰਾ ਕੁਝ ਦਿਖਾਵਾਂਗੇ, ਸਾਰਾ ਚੀਜ਼ਾਂ ਦਾ ਤੁਹਾਨੂੰ ਨਿਚੋੜ ਦੱਸਾਂਗੇ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਤੁਹਾਨੂੰ ਵਿਖਾਉਂਦੇ ਆਪਾਂ ਕੀ ਇਹਦੇ ਵਿੱਚ ਪ੍ਰੋਬਲਮ ਨਿਕਲੀ ਹੈ। ਇਧਰ ਆਪਾਂ ਜਿਹੜਾ ਸਲੀਬਾਂ ਵਾਲਾ ਬਲੌਕ ਸੀਗਾ ਸੱਜਣੋ, ਇਹ ਪੱਟਿਆ ਸੀ ਆਪਾਂ। ਇਹਦੇ ਵਿੱਚ ਆ ਤੁਸੀਂ ਦੇਖ ਸਕਦੇ ਹੋ ਸਾਰਾ ਇਹਦਾ ਚੋਕ ਹੋਇਆ ਪਿਆ ਇੱਕ ਤਾਂ, ਠੀਕ ਆ ਜੀ, ਆ ਸਾਰਾ ਚੋਕ ਹੋਇਆ ਪਿਆ ਹੈਗਾ, ਠੀਕ ਹੈ। ਇਹਦੇ ਵਿੱਚ ਆ ਤੁਸੀਂ ਦੇਖ ਸਕਦੇ ਹੋ ਇੱਧਰ ਸੁਰਾਖ ਹੁੰਦੇ ਆ, ਆ ਤੁਸੀਂ ਦੇਖ ਸਕਦੇ ਹੋ ਪਾਣੀ ਲੰਘਣ ਵਾਲੇ ਸੁਰਾਖ ਹੁੰਦੇ ਆ ਕਿ ਇਹ ਇੰਨੇ ਜ਼ਿਆਦਾ ਬੰਦ ਹੋਏ ਪਏ ਆ ਤੇ ਇਹਨੂੰ ਕਿਸੇ ਪਾਸੇ ਸਾਹ ਨਹੀਂ ਮਿਲਦਾ। ਬਾਕੀ ਆਪਾਂ ਕੂਲਰ ਤੁਹਾਨੂੰ ਚੈੱਕ ਕਰਵਾਵਾਂਗੇ ਖੋਲ ਕੇ। ਇਹਦੇ ਥੱਲੇ ਵੀ ਬਹੁਤ ਜ਼ਿਆਦਾ ਇਹਦੇ ਬਲੌਕੇਜ ਹੋਈ ਆ। ਤੇ ਬਾਕੀ ਤੁਹਾਨੂੰ ਮੈਂ ਖੋਲ ਕੇ ਦਿਖਾਉਣਾ ਇਹਨੂੰ, ਬਾਕੀ ਤੁਹਾਨੂੰ ਖੋਲ ਕੇ ਦਿਖਾਉਂਦੇ ਆਪਾਂ।
ਕਿਉਂਕਿ ਇਹ ਆਪਣਾ ਸਾਫ਼ ਕਰਨਾ, ਜਦੋਂ ਕੋਈ ਵੀ ਇੰਜਨ ਆਪਾਂ ਓਵਰਹਾਲ ਕਰਦੇ ਹਾਂ ਸਵਰਾਜ ਟਰੈਕਟਰ ਦਾ, ਕਿਸੇ ਵੀ ਸਵਰਾਜ ਟਰੈਕਟਰ ਦਾ, ਜਿਹਦੇ ਆਪਣਾ ਇੰਟਰਕੂਲਰ ਜਾਂ ਆਇਲ ਕੂਲਰ ਜਿਹਨੂੰ ਕਹਿੰਦੇ ਜਾਂਦਾ, ਕਈ ਇੰਟਰਕੂਲਰ ਕਹੀ ਜਾਂਦੇ ਆ, ਪਰ ਲੇਕਿਨ ਅਸਲ ਦੇ ਵਿੱਚ ਇਹ ਆਇਲ ਕੂਲਰ ਹੁੰਦਾ ਆਪਣਾ, ਠੀਕ ਆ। ਆਇਲ ਕੂਲਰ ਦੀ ਜਿਹੜੀ ਸਫਾਈ ਹੈ ਮੇਨ ਜ਼ਰੂਰੀ ਹੁੰਦੀ ਆ। ਜੇ ਮੰਨ ਲਓ ਤੁਸੀਂ ਸਵਰਾਜ ਟਰੈਕਟਰ ਦਾ 855 ਦਾ ਜਦੋਂ ਇੰਜਨ ਓਵਰਹਾਲ ਕਰਦੇ ਹੋ, ਇਹ ਆਇਲ ਕੂਲਰ ਦੀ ਸਫਾਈ ਨਾ ਕੀਤੀ ਤਾਂ ਤੁਹਾਡੇ ਪ੍ਰੋਬਲਮ ਬਹੁਤ ਜ਼ਿਆਦਾ ਆ ਸਕਦੀ ਹੈ ਅੱਗੇ ਚੱਲ ਕੇ। ਚਲੋ ਪੱਟ ਕੇ ਦਿਖਾਉਣਾ ਤੁਹਾਨੂੰ, ਠੀਕ ਆ ਜੀ। ਆ ਤੁਸੀਂ ਦੇਖ ਸਕਦੇ ਹੋ, ਸਾਰਾ ਚੋਕ ਹੋਇਆ ਪਿਆ ਆ ਚੀਜ਼ਾਂ, ਠੀਕ ਆ ਜੀ। ਬਾਕੀ ਇਹਦੇ ਵਿੱਚ ਤਾਂ ਆਇਲ ਨੇ ਲੰਘਣਾ ਹੁੰਦਾਗਾ। ਇਹਦਾ ਮੇਨ ਕੰਮ ਵੀ ਹੁੰਦਾ ਤੁਹਾਡਾ, ਤੁਹਾਨੂੰ ਸਾਰਾ ਵੀਡੀਓ 'ਚ ਦੱਸੂਗਾ ਇਹਦਾ ਕੀ ਵਰਕ ਹੁੰਦਾ, ਕਿਉਂ ਇਹ ਟਰੈਕਟਰ ਦੇ ਵਿੱਚ ਲਾਇਆ ਜਾਂਦਾ, ਇਹਦੇ ਬਾਰੇ ਤੁਹਾਨੂੰ ਅੱਜ ਦੀ ਵੀਡੀਓ 'ਚ ਇਨਫੋਰਮੇਸ਼ਨ ਦਿਆਂਗੇ, ਠੀਕ ਆ। ਪਹਿਲਾਂ ਇਹਨੂੰ ਤੁਹਾਨੂੰ ਬਲੌਕ 'ਚ ਦਿਖਾਈ ਇਹਦੀ, ਤੇ ਜਿਹੜਾ ਪਾਰਟਸ ਇੱਧਰ ਸਾਰਾ ਆਪਣਾ ਵਾਸ਼ ਹੋਈ ਜਾਂਦਾਗਾ, ਤੇ ਬਾਕੀ ਪਾਰਟਸ ਜਿਹੜਾ ਇੱਧਰ ਤੁਹਾਨੂੰ ਦਿਖਾਉਣਾ, ਸਾਰਾ ਆਪਣਾ ਵਾਸ਼ ਹੋ ਚੁੱਕਿਆ ਹੈਗਾ। ਆ ਤੁਸੀਂ ਚੈੱਕ ਕਰ ਸਕਦੇ ਹੋ, ਸਾਰਾ ਪਾਰਟ ਇਹਦਾ ਵਾਸ਼ ਹੋ ਚੁੱਕਿਆ ਹੈ, ਆ ਵੇਖ ਸਕਦੇ ਹੋ ਤੁਸੀਂ। ਬਾਕੀ ਇਹਦੇ ਵਿੱਚ ਜਿਹੜੇ ਪਿਸਟਨ ਆ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, 855 ਵਾਲੇ ਫਿੱਟ ਕੀਤੇ ਹੋਏ ਆ, 960 ਵਾਲੇ। ਪਰ ਲੇਕਿਨ ਜਿਹੜੇ 960 ਦੇ ਹੁਣ ਪਿਸਟਨ ਆ ਰਹੇ ਸੀਗੇ ਜਿਹੜੇ ਉੱਚੇ ਮਾਡਲਾਂ ਦੇ ਵਿੱਚ, ਉਹਦੇ ਵਿੱਚ ਕੰਪਨੀ ਨੇ ਪਿਸਟਨ ਬਲੈਕ ਕਰਤਾ ਸੀਗਾ, ਤੇ ਇਹ ਪਿਸਟਨ ਸਿਰਫ 855 ਦੇ ਸਾਈਜ਼ ਦਾ ਤੇ 855 ਦੇ ਡਿਜ਼ਾਈਨ ਦਾ ਪਿਸਟਨ ਆ। ਕੰਬਸਸ਼ਨ ਚੈਂਬਰ ਵੀ 855 ਵਾਲਾ ਹੀ ਇਹਦਾ, ਠੀਕ ਆ ਜੀ। ਇਧਰ ਹੈੱਡ ਵਗੈਰਾ, ਕਨੈਕਟਿੰਗ ਪੀਸ ਸਾਰੇ ਆਪਣੇ ਵਾਸ਼ ਹੋ ਗਏ। ਬਾਕੀ ਇਹਦੇ ਪੀਸ ਵਗੈਰਾ ਆਪਾਂ ਨਵੇਂ ਯੂਜ਼ ਕੀਤੇ ਆ। 10 10 ਤੇ ਇਹਦੀ ਕ੍ਰੈਂਕ ਬਣੀ ਆ, ਠੀਕ ਹੈ ਜੀ। 10,000 ਓਵਰਸਾਈਜ਼ ਆਪਾਂ ਇਹਦੇ ਵਿੱਚ ਪੀਸ ਫਿੱਟ ਕੀਤੇ ਆ ਤੇ ਕ੍ਰੈਂਕ ਨੂੰ ਆਪਾਂ ਗ੍ਰਾਈਂਡ ਕਰਵਾਇਆਗਾ। ਤੇ ਚਲੋ ਆਪਾਂ ਸਾਰਾ ਪ੍ਰੋਪਰ ਢੰਗ ਨਾਲ ਇਹਦਾ ਵਾਸ਼ ਕਰਦੇ ਆ ਸਭ ਤੋਂ ਪਹਿਲਾਂ ਪਾਰਟਸ, ਤੇ ਫਿਰ ਤੁਹਾਨੂੰ ਮਰਾਵਾਂਗੇ ਨਿਗਾਹ ਇੰਜਨ ਦੇ ਉੱਪਰ, ਕਿਹੜਾ ਕਿਹੜਾ ਪਾਰਟਸ ਆਪਣਾ ਇਹਦੇ 'ਚ ਬਦਲਣ ਵਾਲਾ ਤੇ ਕੀ ਗੱਲਬਾਤ ਆ, ਸਾਰਾ ਤੁਹਾਨੂੰ ਇਸ ਵਲੌਗ ਦੇ ਵਿੱਚ ਦੇਖਣ ਨੂੰ ਮਿਲੂਗਾ, ਠੀਕ ਆ ਜੀ। ਤੇ ਸੋ ਜੁੜੇ ਰਹੋ ਵੀਡੀਓ ਦੇ ਨਾਲ। ਚਲੋ ਸੱਜਣੋ, ਬਾਕੀ ਆਪਣਾ ਜਿਹੜਾ XM ਦਾ ਜਿਹੜਾ ਪਾਰਟਸ ਸੀਗਾ ਸਾਰਾ ਲਗਭਗ ਵਾਸ਼ ਹੋ ਗਿਆ ਤੇ ਕੁਝ ਪਾਰਟਸ ਰਹਿ ਗਿਆ, ਉਹ ਵੀ ਆਪਾਂ ਜਲਦੀ ਹੀ ਵਾਸ਼ ਕਰ ਦਿਆਂਗੇ, ਠੀਕ ਆ ਜੀ। ਬਾਕੀ ਇੱਕ ਤੁਹਾਨੂੰ ਸਵਰਾਜ ਦੇ ਇੰਜਨ ਦੇ ਵਿੱਚ ਇੱਕ ਮੇਨ ਪੁਰਜੇ ਬਾਰੇ ਦੱਸਦੇ ਆਂ, ਜਿਹੜਾ ਤੁਸੀਂ ਅਕਸਰ ਇੰਜਨ ਦੇ ਵਿੱਚ ਤੁਸੀਂ ਲੱਗਿਆ ਦੇਖਿਆ ਹੋਊਗਾ ਹਰ ਇੱਕ ਟਰੈਕਟਰ ਦੇ, ਕਿਉਂਕਿ ਕਈ ਭਰਾ ਕਹਿਣਗੇ ਯਾਰ ਤੂੰ ਸਵਰਾਜ ਦੀ ਗੱਲ ਕਰੀ ਨਾ। ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਦੇ ਵਿੱਚ ਕਿਹਾ, ਆਪਣਾ 9 ਤੋਂ 10 ਦਿਨ ਸਵਰਾਜ ਦੇ ਉੱਪਰ ਵੀਡੀਓ ਆਊਗੀ, ਫਿਰ ਆਪਾਂ ਹੋਰ ਟਰੈਕਟਰ ਦੇ ਉੱਪਰ ਵੀਡੀਓ ਬਣਾਵਾਂਗੇ ਤੁਹਾਡੇ ਲਈ, ਠੀਕ ਹੈ ਜੀ। ਪਹਿਲਾਂ ਆਪਾਂ ਸਵਰਾਜ ਦੀਆਂ ਕੁਝ ਇਨਫੋਰਮੇਸ਼ਨਾਂ ਮੋਟੀਆਂ-ਮੋਟੀਆਂ ਜਿਹੜੀਆਂ ਤੁਹਾਡੇ ਕੰਮ ਆਉਣ ਵਾਲੀਆਂ ਚੀਜ਼ਾਂ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ 9 ਤੋਂ 10 ਦਿਨ, ਠੀਕ ਆ ਜੀ। ਫਿਰ ਉਸ ਤੋਂ ਬਾਅਦ ਤੁਹਾਡੇ ਨਾਲ ਹੋਰ ਟੈਕਨੀਕਲ ਗੱਲਾਂ ਤੁਹਾਡੇ ਨਾਲ ਲੈ ਕੇ ਆਵਾਂਗੇ ਆਪਾਂ, ਤੇ ਬਾਕੀ ਤੁਹਾਨੂੰ ਨਾਲ ਨਾਲ ਆਪਣਾ ਜਿਹੜਾ ਵਰਕਸ਼ਾਪ ਤੇ ਕੰਮ ਚੱਲ ਰਿਹਾ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਸਵੇਰ ਵਾਲੇ ਵਲੌਗ ਦੇ ਵਿੱਚ ਤੁਹਾਨੂੰ ਇੰਜਨ ਦੀ ਫਿਟਿੰਗ ਦਿਖਾਵਾਂਗੇ, ਕਿੱਦਾਂ ਆਪਾਂ 855 X ਦੇ XM ਦੇ ਇੰਜਨ ਦੀ ਫਿਟਿੰਗ ਕਰਦੇ ਹਾਂ, ਸਾਰਾ ਤੁਹਾਨੂੰ ਕੱਲ੍ਹ ਵਾਲੇ ਵਲੌਗ ਦੇ ਵਿੱਚ ਦੇਖਣ ਨੂੰ ਮਿਲੂਗਾ।
ਹੁਣ ਤੁਸੀਂ ਇੱਧਰ ਇੱਕ ਜੁਗਾੜ ਦਿਖਾਉਣਾ ਤੁਹਾਨੂੰ। ਆਹ ਅਕਸਰ ਤੁਸੀਂ ਇੰਜਨ ਵਾਲੇ ਬਲੌਕ ਦੇ ਨਾਲ ਲੱਗਿਆ ਦੇਖਿਆ ਹੋਊਗਾ, ਡੀਜ਼ਲ ਪੰਪ ਦੇ ਪਿਛਲੇ ਪਾਸੇ। ਡੀਜ਼ਲ ਪੰਪ ਦੇ ਪਿਛਲੇ ਪਾਸੇ ਤੁਸੀਂ ਲੱਗੀ ਵੇਖੀ ਹੋਊ ਪਲੇਟ, ਠੀਕ ਹੈ ਜੀ, ਜਿਹਨੂੰ ਕਿ ਆਪਾਂ ਕੂਲਿੰਗ ਪਲੇਟ ਕਹਿੰਦੇ ਆ, ਠੀਕ ਹੈ ਜੀ। ਇਹਦੇ ਅੰਡਰਗਰਾਉਂਡ ਹੁੰਦਾਗਾ ਆਪਣੀ ਆ ਕੂਲਿੰਗ ਪਲੇਟ, ਕੂਲਿੰਗ ਜੈਟ ਵੀ ਕਹਿੰਦੇ ਆ, ਕੂਲਿੰਗ ਪਲੇਟ ਵੀ ਕਹਿੰਦੇ ਇਹਨੂੰ, ਐਕਸਚੇਂਜਰ ਪਲੇਟ ਵੀ ਕਹਿੰਦੇ ਆ। ਕਈ ਵਾਰੀ ਆਪਾਂ ਸੋਨਾਲੀਕਾ ਦੇ ਵਿੱਚ ਇਹਨੂੰ ਐਕਸਚੇਂਜਰ ਪਲੇਟ ਕਹਿੰਦੇ ਆਪਾਂ, ਠੀਕ ਹੈ ਜੀ। ਇਹਦੇ ਵਿੱਚ ਦੇਖੋ, ਪਲੇਟ ਦਾ ਤਾਂ ਚਲੋ ਉਹਦਾ ਕੰਮ ਆ ਫਾਊਂਡੇਸ਼ਨ ਤੇ ਬਣਾ ਕੇ ਰੱਖਣਾ, ਬਾਕੀ ਇਹਦੇ ਵਿੱਚ ਲੇਅਰ ਬਾਈ ਲੇਅਰ ਇਹਦੇ ਵਿੱਚ ਪਰਤਾਂ ਹੁੰਦੀਆਂ ਤਿੰਨ। ਇਹਦੇ ਵਿੱਚ ਉੱਪਰੋਂ ਤਾਂ ਇਹ ਸਟੀਲ ਦੀ ਆ, ਠੀਕ ਆ, ਪਰ ਲੇਕਿਨ ਇਹਦੇ ਅੰਦਰਲੇ ਪਾਸੇ ਕਾਪਰ ਦੀਆਂ ਵੇਨਸ ਬਣੀਆਂ ਹੋਈਆਂ, ਆਪਣੀਆਂ ਲਾਈਨਾਂ ਜਿਹੀਆਂ ਬਣੀਆਂ ਹੋਈਆਂ ਇਹਦੇ ਵਿੱਚ। ਜਿੱਦਾਂ ਆਪਣੇ ਰੇਡੀਏਟਰ ਦੇ ਲਾਈਨਾਂ ਨਹੀਂ ਬਣੀਆਂ ਹੁੰਦੀਆਂ, ਉਦਾਂ ਹੀ ਇਹਦੇ ਵਿੱਚ ਲਾਈਨਾਂ ਬਣੀਆਂ ਹੋਈਆਂ, ਜਿਹਦੇ ਵਿੱਚ ਇੱਕ ਪਾਸੇ ਦੀ ਜਿਹੜਾ ਆਇਲ ਆ ਆਪਣਾ ਵਿੱਚ ਚਲਾ ਜਾਂਦਾ, ਐਂਟਰ ਹੁੰਦਾਗਾ, ਤੇ ਦੂਜੇ ਸਾਈਡ ਤੇ ਆਪਣਾ ਜਿਹੜਾ ਆਇਲ ਆ ਬਾਹਰ ਆਪਣੇ ਇੰਜਨ ਨੂੰ ਮਿਲਦਾਗਾ, ਠੀਕ ਆ ਜੀ। ਕਹਿਣ ਦਾ ਮਤਲਬ ਸਭ ਤੋਂ ਪਹਿਲਾਂ ਜਦੋਂ ਆਇਲ ਪੰਪ ਤੁਹਾਡਾ ਚੈਂਬਰ ਦੇ ਵਿੱਚੋਂ, ਸੰਪ ਦੇ ਵਿੱਚੋਂ ਥੱਲੇ ਜਿਹੜਾ ਆਪਣਾ ਚੈਂਬਰ ਲੱਗਿਆ ਹੁੰਦਾ, ਠੀਕ ਆ ਜੀ, ਉਹਦੇ ਵਿੱਚੋਂ ਜਿਹੜਾ ਆਇਲ ਆ, ਆਇਲ ਪੰਪ ਖਿੱਚ ਕੇ ਫਿਲਟਰ ਰਾਹੀਂ ਆਪਣਾ ਸਾਫ਼ ਕਰਕੇ, ਠੀਕ ਹੈ, ਤੁਹਾਡੇ ਇਸ ਪਲੇਟ ਨੂੰ ਦਿੰਦਾ, ਠੀਕ ਆ। ਇਸ ਪਲੇਟ ਤੋਂ ਬਾਅਦ ਫਿਰ ਆਪਣਾ ਜਿਹੜਾ ਆਇਲ ਹੈਗਾ ਉਹ ਸਾਰੇ ਇੰਜਨ ਦੇ ਪਾਰਟਸ ਨੂੰ ਚਲਾ ਜਾਂਦਾ ਗਾ। ਹੁਣ ਕੰਪਨੀ ਨੇ ਇਹ ਕਿਉਂ ਲਾਇਆ ਇੰਜਨ ਦੇ ਵਿੱਚ, ਸਵਰਾਜ ਟਰੈਕਟਰ ਦੇ ਵਿੱਚ ਇਹ ਕਿਉਂ ਲਾਇਆ? ਬਾਕੀ ਤਾਂ ਚਲੋ ਹੁਣ ਜਿੰਨਾ ਵੀ ਟਰੈਕਟਰ ਦੇ ਵਿੱਚ Turbo ਆਇਆ, Turbo ਆ ਰਿਹਾਗਾ ਜਾਂ Turbo ਲਾਉਣਾ ਪੈਂਦਾ ਆਪਾਂ ਨੂੰ ਜਾਂ Turbo ਲੱਗਿਆ ਹੁੰਦਾ, ਲਗਭਗ ਸਾਰੇ ਟਰੈਕਟਰਾਂ ਦੇ ਵਿੱਚ ਕੰਪਨੀ ਹੁਣ ਦੇ ਰਹੀ ਆ। ਅਰਜਨ 'ਚ ਵੀ ਆਉਂਦਾ, ਜੌਂਡੀਅਰ ਦੇ ਵਿੱਚ ਵੀ ਆਉਂਦਾ, ਹਾਲੈਂਡ ਦੇ ਵਿੱਚ ਆਉਂਦਾ, ਲਗਭਗ ਸਾਰੇ ਟਰੈਕਟਰਾਂ ਦੇ ਵਿੱਚ ਹੁਣ ਆਉਣ ਹੀ ਲੱਗ ਪਿਆ। ਪਰ ਲੇਕਿਨ ਜਿਹੜੀ ਸਭ ਤੋਂ ਪੁਰਾਣੀ ਟੈਕਨੀਕ ਆ, ਉਹ ਸਵਰਾਜ ਟਰੈਕਟਰ ਦੇ ਵਿੱਚ ਕੰਪਨੀ ਨੇ ਯੂਜ਼ ਕੀਤੀ ਸੀਗੀ, ਕਿਉਂਕਿ ਇਹ ਸਿਸਟਮ ਕਾਰਾਂ ਦੇ ਵਿੱਚ ਆਉਂਦਾ ਸੀ ਪਹਿਲਾਂ, ਫਿਰ ਉਸ ਤੋਂ ਬਾਅਦ ਟਰੈਕਟਰ ਲਾਈਨ ਦੇ ਵਿੱਚ ਸਵਰਾਜ ਨੇ ਸਭ ਤੋਂ ਪਹਿਲਾਂ ਇਹ ਲਾਈ ਹੈ। ਇਹ ਜ਼ਿਆਦਾਤਰ ਤੁਹਾਨੂੰ 855, 963, 969, ਲਗਭਗ ਸਾਰੇ ਟਰੈਕਟਰ ਜਿੰਨੇ ਆਪਣੇ ਵੱਧ ਹਾਰਸ ਪਾਵਰ ਦੀ ਕੈਟਾਗਰੀ ਦੇ ਵਿੱਚ ਆਉਂਦੇ ਆ, ਸਾਰਿਆਂ ਦੇ ਵਿੱਚ ਇਹ ਲੱਗੀ ਮਿਲੂਗੀ। ਹੁਣ ਇਹਦਾ ਤੁਹਾਨੂੰ ਕੰਮ ਦੱਸਦੇ ਆ ਕਿਉਂ ਇਹ ਛੋਟੀ ਜਿਹੀ ਪਲੇਟ ਆ ਜਿਹੜੀ ਇੰਜਨ ਦੇ ਵਿੱਚ ਲਾਈ ਜਾਂਦੀ ਆ। ਦੇਖੋ ਸੱਜਣੋ, ਜਦੋਂ ਤੁਹਾਡਾ ਇੰਜਨ ਆਪਣੇ ਲੋਡ ਦੇ ਉੱਪਰ ਚੱਲਦਾ ਜਾਂ ਜਦੋਂ ਸਟਾਰਟ ਕਰ ਦਿੰਦੇ ਆ ਇੰਜਨ ਨੂੰ ਆਪਣਾ, ਤਾਂ ਥਰਮੋਸਟੇਟ ਆ ਜਿਹੜਾ ਉਹ ਆਪਣੇ ਇੰਜਨ ਦੇ ਵਿੱਚ ਟੈਂਪਰੇਚਰ ਨੂੰ ਮੇਨਟੇਨ ਕਰਦਾ।
ਕਈ ਟਰੈਕਟਰਾਂ ਦੇ ਵਿੱਚ ਥਰਮੋਸਟੇਟ ਵਾਲਵ 60 ਡਿਗਰੀ ਤੇ ਖੁੱਲ੍ਹ ਜਾਂਦਾ, ਕਈਆਂ ਦੇ ਵਿੱਚ 70 ਤੇ ਖੁੱਲ੍ਹਦਾ ਗਾ, ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਠੀਕ ਹੈ ਜੀ। ਹੁਣ ਉਸ ਤੋਂ ਬਾਅਦ ਜਿਹੜੀ ਕੂਲਿੰਗ ਕਰਦਾ ਆਪਣਾ ਵਾਟਰ ਨੂੰ, ਪਾਣੀ ਨੂੰ ਜਿਹੜੀ ਕੂਲਿੰਗ ਕਰਦਾ, ਉਹ ਤੁਹਾਡਾ ਰੇਡੀਏਟਰ, ਪੱਖਾ, ਬੈਲਟ, ਵਾਟਰ ਬਾਡੀ ਆ, ਸਾਰੀਆਂ ਚੀਜ਼ਾਂ ਤੁਹਾਡੇ ਕੂਲੈਂਟ ਆ, ਇਹ ਚੀਜ਼ਾਂ ਤੁਹਾਡੇ ਇੰਜਨ ਨੂੰ ਠੰਡਾ ਰੱਖਦੀਆਂ। ਕਹਿਣ ਦਾ ਮਤਲਬ ਇੰਜਨ ਨੂੰ ਓਵਰਹੀਟ ਹੋਣ ਤੋਂ, ਸੀਜ਼ ਹੋਣ ਤੋਂ ਇਹ ਚੀਜ਼ਾਂ ਬਚਾਉਂਦੀਆਂ, ਠੀਕ ਹੈ ਜੀ। ਪਰ ਲੇਕਿਨ ਜਿਹੜੀ ਇਹ ਪਲੇਟ ਆ, ਇਹਦਾ ਮੇਨ ਕੰਮ ਹੁੰਦਾਗਾ ਸੱਜਣੋ, ਜਦੋਂ ਤੁਹਾਡਾ ਵਾਟਰ ਆ, ਪਾਣੀ ਆ ਜਿਹੜਾ, ਉਹ ਤਾਂ ਰੇਡੀਏਟਰ ਰਾਹੀਂ ਠਰਦਾ ਰਹਿੰਦਾਗਾ, ਪਰ ਲੇਕਿਨ ਜਿਹੜਾ ਆਇਲ ਹੁੰਦਾ ਇੰਜਨ ਦਾ ਜਾਂ ਮੁਗਲੈਲ ਹੁੰਦਾ, ਉਹਨੂੰ ਠਰਨ ਲਈ ਤੁਹਾਡੇ ਇੰਜਨ ਦੇ ਵਿੱਚ ਕੋਈ ਹੋਰ ਸਾਧਨ ਨਹੀਂ ਹੁੰਦਾ। ਪਾਣੀ ਦਾ ਟੈਂਪਰੇਚਰ ਮੰਨ ਲਓ 80 ਡਿਗਰੀ ਆ, ਤਾਂ ਤੁਹਾਡਾ ਜਦੋਂ ਟਰੈਕਟਰ ਆ ਲਗਾਤਾਰ ਤੁਸੀਂ ਕੰਮ ਲੈਂਦੇ ਆ ਇੰਜਨ ਤੋਂ, ਤਾਂ ਤੁਹਾਡਾ ਆਇਲ ਦਾ ਜਿਹੜਾ ਟੈਂਪਰੇਚਰ ਆ ਘੱਟੋ ਘੱਟ 100 ਤੋਂ 110 ਡਿਗਰੀ ਤੇ ਚਲਾ ਜਾਂਦਾ। ਉਹਦੇ ਨਾਲ ਕੀ ਹੁੰਦਾਗਾ, ਜਦੋਂ ਆਇਲ ਗਰਮ ਹੋ ਗਿਆ, ਤੁਹਾਡਾ ਪਤਲਾ ਹੋ ਜਾਂਦਾ ਆਇਲ। ਪਤਲਾ ਹੋਣ ਦੇ ਨਾਲ ਜਿਹੜਾ ਆਇਲ ਪ੍ਰੈਸ਼ਰ ਵੀ ਘਟਦਾਗਾ। ਨੰਬਰ 2 ਤੇ ਜਿਹੜੇ ਆਪਣੇ ਜਿਨ੍ਹਾਂ ਨੂੰ ਆਇਲ ਪੰਪ ਐਂਡ ਤੇ ਜਿਹੜਾ ਆਪਣਾ ਆਇਲ ਭੇਜਦਾ, ਉੱਥੋਂ ਤੱਕ ਪਹੁੰਚਣ ਦੇ, ਪਹੁੰਚਾਉਣ ਦੇ ਵਿੱਚ ਮੁਸ਼ਕਲ ਆਉਂਦੀ ਆ ਪਤਲਾ ਹੋਣ ਕਾਰਨ ਕਰਕੇ। ਕਹਿਣ ਦਾ ਮਤਲਬ ਕਈ ਪਾਰਟਸਾਂ ਨੂੰ ਤੇਲ ਨਹੀਂ ਮਿਲਦਾ। ਇਸ ਕਰਕੇ ਕੰਪਨੀ ਨੇ ਫਿਰ ਕੀਤਾ, ਕੰਪਨੀ ਨੇ ਸੋਚਿਆ ਵੀ ਆਪਾਂ ਜਿਹੜਾ ਆਇਲ ਦਾ ਜਿਹੜਾ ਟੈਂਪਰੇਚਰ ਆ ਉਹਨੂੰ ਵੀ ਪਾਣੀ ਜਿੰਨਾ ਆਪਾਂ ਰੱਖੀਏ, ਤੇ ਪਾਣੀ ਤੇ ਆਇਲ ਦਾ ਟੈਂਪਰੇਚਰ ਇੱਕੋ ਜਿਹਾ ਕਰਨ ਲਈ ਫਿਰ ਕੰਪਨੀ ਨੇ ਇਹ ਆਪਣੇ ਆਇਲ ਐਕਸਚੇਂਜਰ ਲਾਤਾ ਵਿੱਚ, ਜਿਹਨੂੰ ਕਿ ਆਇਲ ਕੂਲਰ ਵੀ ਕਹਿੰਦੇ ਆ, ਕੂਲਿੰਗ ਜੈਟ ਵੀ ਕਹਿੰਦੇ ਆ। ਇਹ ਕੰਪਨੀ ਨੇ ਇੱਕ ਸਟੀਲ ਦਾ ਪੁਰਜਾ ਲਾਤਾ ਵਿੱਚ ਇੰਜਨ ਦੇ ਵਿੱਚ। ਦੁਬਾਰਾ ਫੇਰ ਦੱਸਦਾ, ਇਹਦਾ ਜਿਹੜਾ ਕੰਮ ਹੁੰਦਾ ਸੱਜਣੋ, ਤੁਹਾਡਾ ਪਾਣੀ ਦਾ ਤੇ ਆਇਲ ਦਾ, ਜਿਹੜਾ ਇੰਜਨ ਦੇ ਵਿੱਚ ਆਇਲ ਹੁੰਦਾ, ਉਹਦਾ ਟੈਂਪਰੇਚਰ ਨੂੰ ਮੇਨਟੇਨ ਕਰਨਾ। ਤੁਹਾਡਾ ਪਾਣੀ 80 ਡਿਗਰੀ ਤੇ ਆ, ਤਾਂ ਤੁਹਾਡਾ ਆਇਲ ਦਾ ਟੈਂਪਰੇਚਰ ਵੀ ਆਪਣਾ 80 ਡਿਗਰੀ ਤੇ ਰਹੂਗਾ, ਕਿਉਂਕਿ ਇਹਦੇ ਨਾਲ ਟਰੈਕਟਰ ਓਵਰਹੀਟ ਵੀ ਨਹੀਂ ਹੁੰਦਾਗਾ। ਇਸ ਕਾਰਨ ਕਰਕੇ ਕੰਪਨੀ ਨੇ ਇਹ ਸਿਸਟਮ ਨੂੰ ਆਪਣੇ ਇੰਜਨ ਦੇ ਵਿੱਚ ਯੂਜ਼ ਕੀਤਾ, ਇੰਜਨ ਦੇ ਵਿੱਚ ਇਸ ਪਾਰਟ ਨੂੰ ਲਾਇਆ, ਠੀਕ ਹੈ ਜੀ। ਬਾਕੀ ਤਾਂ ਤੁਹਾਨੂੰ ਸਾਡੇ ਨਾਲੋਂ ਬਹੁਤ ਜ਼ਿਆਦਾ ਸਿਆਣੇ ਆ ਕਈ, ਬਾਕੀ ਵੀਡੀਓ ਦੇਖਦੇ ਆ, ਬਾਕੀਆਂ ਨੂੰ ਤਾਂ ਪਤਾ ਹੀ ਆ। ਪਰ ਲੇਕਿਨ ਜਿਹੜੀ ਇਹ ਵੀਡੀਓ ਆਪਣੀ ਬਣਦੀ ਆ, ਤੁਹਾਨੂੰ ਪਹਿਲਾਂ ਵੀ ਦੱਸਿਆ, ਆਪਣੇ ਜਿਹੜੇ ITI ਦੇ ਵਿੱਚ ਦਿਖਾਈ ਜਾਂਦੀ ਆ, ਸਟੂਡੈਂਟ ਵੀਰਾਂ ਨੂੰ ਦੱਸਿਆ ਜਾਂਦਾ, ਕਿਉਂਕਿ ਆਪਾਂ ਜਿੰਨੇ ਜੋਗੇ ਆਪਾਂ ਤੁਹਾਨੂੰ ਕੋਈ ਨਾ ਕੋਈ ਦੱਸਣ ਦੀ, ਸਿਖਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ, ਠੀਕ ਆ ਜੀ। ਤੇ ਬਾਕੀ ਤੁਹਾਨੂੰ ਜਿਹੜਾ ਵਰਕਸ਼ਾਪ ਤੇ ਕੰਮ ਆਇਆ, ਜੋ ਅੱਜ ਕੰਮ ਕੰਪਲੀਟ ਕੀਤਾ, ਸਾਰਾ ਤੁਹਾਨੂੰ ਇਸ ਵਲੌਗ ਦੇ ਵਿੱਚ ਦਿਖਾਉਂਦੇ ਆਪਾਂ। ਬਾਕੀ ਤੁਹਾਨੂੰ ਇਸ ਚੀਜ਼ ਬਾਰੇ ਪਤਾ ਲੱਗ ਹੀ ਗਿਆ ਹੋਣਾ। ਬਾਕੀ ਤੁਹਾਡੇ ਲਈ ਇੱਕ ਕੱਲ੍ਹ ਨੂੰ ਇੱਕ ਆਪਣਾ ਵਲੌਗ ਆ ਰਿਹਾ ਹੈਗਾ ਇੰਜਨ ਦੀ ਫਿਟਿੰਗ ਦਾ, ਫਿਰ ਉਸ ਤੋਂ ਬਾਅਦ ਤੁਹਾਡੇ ਲਈ ਟੌਪਿਕ ਲੈ ਕੇ ਆਵਾਂਗੇ ਕੋਈ ਨਾ ਕੋਈ ਇੰਜਨ ਤੇ ਟਰੈਕਟਰ ਦੀ ਇਨਫੋਰਮੇਸ਼ਨ ਬਾਰੇ, ਗੇਅਰ ਬਾਰੇ ਜਾਂ ਮਗਰਲੇ ਹਿੱਸੇ ਬਾਰੇ। ਪਹਿਲਾਂ ਤਾਂ ਇੰਜਨ ਦਾ ਟੌਪਿਕ ਚੱਲ ਰਿਹਾ ਆਪਣਾ, ਠੀਕ ਹੈ ਜੀ, ਇੰਜਨ ਕਲੱਚ ਦਾ। ਤੇ ਚਲੋ ਬਾਕੀ ਤੁਹਾਨੂੰ ਜੋ ਵਰਕਸ਼ਾਪ ਤੇ ਕੰਮ ਆ ਤੁਹਾਨੂੰ ਸਾਰਾ ਦਿਖਾਉਂਦੇ ਆਪਾਂ।
ਠੀਕ ਹੈ ਜੀ। ਇੱਧਰ ਆਪਣਾ ਹਿੰਦੁਸਤਾਨ ਦਾ ਜਿਹੜਾ Turbo ਸੀ ਆਪਾਂ ਚੇਂਜ ਕਰਤਾ, ਕਿਉਂਕਿ ਜਿਹੜਾ ਪਹਿਲਾਂ ਵਾਲਾ Turbo ਸੀ ਉਹ ਬੂਸਟ ਨਹੀਂ ਬਣਾਉਂਦਾ ਸੀ। ਬੂਸਟ ਨਾ ਬਣਾਉਣ ਕਾਰਨ ਕਰਕੇ ਫਿਰ ਆਪਣਾ ਜਿਹੜਾ MPC unit ਉਹ ਵਰਕ ਨਹੀਂ ਕਰਦਾ ਸੀ, ਜਿਹਦੇ ਕਾਰਨ ਕਰਕੇ ਫਿਰ ਆਪਾਂ ਇਹਦਾ Turbo ਬਦਲਿਆ ਗਾ। ਠੀਕ ਆ ਜੀ। ਬਾਕੀ ਇਹਦੇ ਵਿੱਚ ਇੱਕ ਜੈਕ ਦੀ ਫਿਟਿੰਗ ਕਰ ਰਹੇ ਹਾਂ ਆਪਾਂ ਅੱਜ। ਇੱਕ ਤਾਂ ਨਿਊ ਹਾਲੈਂਡ ਦੇ ਜੈਕ ਲਾਇਆ ਆਪਾਂ, ਬਾਕੀ ਅੱਜ ਇੱਕ ਇਹਦੇ ਅਰਜਨ ਦੇ ਵੀ ਫਿਟਿੰਗ ਕਰ ਰਹੇ ਹਾਂ ਲਿਫਟ ਜੈਕ ਦੀ। ਮੈਸੀ ਟਰੈਕਟਰ ਦਾ ਪਾਰਟਸ ਲੈਣ ਲਈ ਆਪਾਂ ਇੱਕ ਅੱਧੇ ਦਿਨ ਤੱਕ ਚੱਲਾਂਗੇ ਮਲੋਟ। ਠੀਕ ਆ ਜੀ। ਤੇ ਇੱਧਰ ਜਿਹੜਾ ਪਾਰਟਸ ਸੀ ਸਾਰਾ 855 XM ਦਾ ਸਾਰਾ ਵਾਸ਼ ਹੋ ਗਿਆ। ਕਹਿਣ ਦਾ ਮਤਲਬ ਕੱਲ ਨੂੰ ਇਹਦੀ ਫਿਟਿੰਗ ਸਟਾਰਟ ਆ। ਠੀਕ ਆ ਜੀ। ਤੇ ਚਲੋ ਬਾਕੀ ਅੱਜ ਦੀ ਵੀਡੀਓ ਦੀ ਕਰਦੇ ਆ ਸਮਾਪਤੀ ਆਪਾਂ ਇੱਥੇ ਹੀ, ਤੇ ਮਿਲਾਂਗੇ ਇੱਕ ਹੋਰ ਵਧੀਆ ਤੇ ਨਵੀਂ ਵੀਡੀਓ ਲੈ ਕੇ ਤੁਹਾਡੇ ਲਈ। ਧੰਨਵਾਦ, ਸਤਿ ਸ਼੍ਰੀ ਅਕਾਲ।